ਲਲਕਾਰੇ ਹੋਏ ਮਾਨ ਸਾਹਿਬ ਨੇ, ਸਰਕਾਰ ਨੇ, ਪੰ- ਪੰਜਾਬ ਪੁਲਿਸ ਨੇ ਜੋ ਧੱਕਾ ਕੀਤਾ ਹੈ, ਰੱਬ ਇਹਨਾਂ ਨੂੰ ਮਾਫ ਨਹੀਂ ਕਰੇਗਾ। ਪਹਿਲਾਂ ਮੀਟਿੰਗ ਬੁਲਾਈ, ਰਸਮੀ ਮੀਟਿੰਗ ਸਰਕਾਰ ਨੇ ਕੀ ਮੀਟਿੰਗ ਘਰ ਬੁਲਾ ਕੇ ਬੇਇੱਜ਼ਤ ਕਰੋ, ਉੱਚਾ ਬੋਲੋ, ਹੰਕਾਰ ਵਿੱਚ ਆ ਕੇ ਕਿ ਜੋ ਕਰਨਾ ਕਰ ਲੋ, ਵੀ ਨਰਮੀ ਨਾ ਸਮਝਿਓ। ਪੰਜਾਬ ਦੇ ਜੱਟ ਹੈ, ਕਿਸਾਨ ਆ ਭਾਈ, ਇਹ ਅਣਖੀ ਹੁੰਦੇ ਆ। ਤੁਸੀਂ ਰਹੇ ਹੋ ਦੂਜੇ ਪਾਸੇ, ਫਿਲਮਾਂ ਵਾਲੇ ਪਾਸੇ, ਕਮੇਡੀ ਵਾਲੇ ਪਾਸੇ। ਸਿਆਸਤ ਹੈ, ਸਿਆਸਤ ਕਰਨੀ, ਪੰਜਾਬ ਨੂੰ ਚਲਾਉਣਾ, ਸੂਬੇ ਨੂੰ ਚਲਾਉਣਾ ਸਿੱਖੋ। ਜਿਸ ਚ ਦੇਖ ਕੇ ਇਤਿਹਾਸ ਬੇਅੰਤ ਸਿੰਘ ਤੋਂ, ਗਿਆਨੀ ਜ਼ੈਲ ਸਿੰਘ ਤੋਂ ਤੇ ਪ੍ਰਕਾਸ਼ ਸਿੰਘ ਬਾਦਲ ਤੋਂ। ਸਾਰਾ ਕਿਸਾਨ ਦੁਖੀ ਆ, ਪਰੇਸ਼ਾਨ ਹੈ, ਮਜਬੂਰ ਹੋ ਕੇ ਨਾਰਾ ਦੇ ਕੇ ਮੰਤਰੀਆਂ ਦਾ ਘਿਰਾਓ ਕਰ ਰਹੇ ਆ ਘਰਾਂ ਜਾ ਕੇ ਅਸੀਂ ਕਿ ਮੋਦੀ ਸਰਕਾਰ ਹੀ ਬੜੀ ਜਾਬਰ ਹੈ, ਡੇਢ ਸਾਲ ਹੋ ਗਿਆ ਮੰਨਦੀ ਨਹੀਂ ਹੈ। ਕਿਉਂ? ਕਿਸਾਨ ਵਿਰੋਧੀ ਹੈ, ਕਿਸਾਨੀ ਵਿਰੋਧੀ ਹੈ। ਉਹ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਦੁਖੀ ਕਿਸਾਨ ਡੇਢ ਸਾਲ ਤੋਂ ਵਿਚਾਰਾ ਸਬਰ ਮੁੱਕ ਚੁੱਕਿਆ, ਜ਼ਖਮਾਂ ਨੂਨ ਛਿੜਕਿਆ ਬੁਲਾ ਕੇ ਉਹਨੂੰ।
ਬੀਤੇ ਦਿਨੀ ਪੰਜਾਬ ਦੇ ਵਿੱਚ ਕਈ ਚਰਚਿਤ ਮੁੱਦੇ ਸੀ, ਜਿਨ੍ਹਾਂ ਨੂੰ ਲੈ ਕੇ ਕਾਫੀ ਮਾਮਲੇ ਸੁਰਖੀਆਂ ਦੇ ਵਿੱਚ ਰਹੇ ਨੇ। ਭਾਵੇਂ ਕਿ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਜੋ ਪੰਜਾਬ ਦੇ ਨੌਜਵਾਨ ਮਨੀਕਰਨ ਸਾਹਿਬ ਜਾ ਰਹੇ ਸੀ, ਉਹਨਾਂ ਦੇ ਝੰਡੇ ਉਤਾਰੇ ਗਏ, ਜਿਸ ਤੋਂ ਬਾਅਦ ਜਾ ਕੇ ਕਾਫੀ ਪੰਜਾਬ ਦੇ ਵਿੱਚ ਮਾਮਲਾ ਭਖਿਆ। ਤੇ ਨਾਲ ਦੀ ਨਾਲ ਉਸ ਤੋਂ ਬਾਅਦ ਜਿਮਨੀ ਚੋਣ ਲੁਧਿਆਣੇ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੀ ਇੱਕ ਵੱਡੀ ਰੈਲੀ ਕੀਤੀ ਗਈ, ਵਪਾਰੀਆਂ ਨਾਲ ਵਾਅਦੇ ਕੀਤੇ ਗਏ। ਤੇ ਤੀਜਾ ਮਾਮਲਾ ਕਰਨਲ ਬਾਠ ਦਾ ਸੀ, ਜੋ ਕਿ ਪਟਿਆਲੇ ਦੇ ਵਿੱਚ ਕੁਝ ਪੁਲਿਸ ਮੁਲਾਜ਼ਮਾਂ ਦੇ ਨਾਲ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਜਾ ਕੇ ਕਰਨਲ ਬਾਠ ਦੀ ਘਰਵਾਲੀ ਤੇ ਪਰਿਵਾਰਕ ਮੈਂਬਰ ਇਨਸਾਫ ਲਈ ਦਰ-ਦਰ ਭਟਕ ਰਹੇ ਨੇ, ਗਵਰਨਰ ਸਾਹਿਬ ਨੂੰ ਵੀ ਮਿਲ ਕੇ ਆਏ ਨੇ। ਤੇ ਚੌਥਾ ਮਾਮਲਾ ਸੀ ਕਿਸਾਨਾਂ ਨੂੰ ਜੋ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਬਾਰਡਰਾਂ ਤੋਂ ਚੁੱਕਿਆ ਹੈ, ਬਾਰਡਰ ਖਾਲੀ ਕਰਾਏ ਗਏ ਨੇ। ਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਸੁਰਖੀਆਂ ਬਣੀਆਂ ਰਹੀਆਂ ਤੇ ਅੱਜ ਕੱਲ੍ਹ ਕਿਸਾਨਾਂ ਦਾ ਮਾਮਲਾ ਭਖਿਆ ਹੋਇਆ, ਕਈ ਕਿਸਾਨ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਭੇਜੇ ਹੋਏ ਨੇ। ਦੂਜੇ ਪਾਸੇ ਕਿਸਾਨਾਂ ਦੇ ਹੱਕ ਦੇ ਵਿੱਚ ਵੱਖ-ਵੱਖ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਵੱਲੋਂ ਅੱਜ ਨਿਊ ਚੰਡੀਗੜ੍ਹ ਬਲਾਕ ਮਾਜਰੀ ਦੇ ਵਿੱਚ ਵੀ ਕਿਸਾਨਾਂ ਨੂੰ ਇਕੱਠੇ ਕਰਕੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ ਤੇ ਮਾਨ ਸਰਕਾਰ ਨੂੰ ਖਰੀਆਂ ਖੋਟੀਆਂ ਸੁਣਾਈਆਂ ਨੇ। ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜਗਮੋਹਨ ਸਿੰਘ ਕੰਗ ਨੇ। ਕੰਗ ਸਾਹਿਬ, ਪਿਛਲੇ ਦਿਨਾਂ ਤੋਂ ਚਾਰ ਪੰਜ ਮੁੱਦੇ ਭਖੇ ਹੋਏ ਨੇ, ਤੁਸੀਂ ਭਾਵੇਂ ਵਿਦੇਸ਼ ਦੇ ਵਿੱਚ ਸਹੀ, ਪਰ ਫਿਰ ਵੀ ਤੁਸੀਂ ਟੱਚ ਸੀ, ਹਰ ਚੀਜ਼ ਤੁਸੀਂ ਸੋਸ਼ਲ ਮੀਡੀਆ ਰਾਹੀਂ ਦੇਖਦੇ ਹੋ। ਤੇ ਪਹਿਲਾਂ ਆਪਾਂ ਕਿਸਾਨਾਂ ਦੇ ਉੱਤੇ ਆਉਣਾ, ਤੁਸੀਂ ਜਿਹੜੇ ਕਿਸਾਨਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਹੈ ਪੰਜਾਬ ਸਰਕਾਰ ਦੇ ਖਿਲਾਫ ਕਿ ਧੱਕਾ ਹੋਇਆ ਕਿਸਾਨਾਂ ਦੇ ਨਾਲ, ਪਰ ਦੂਜੇ ਪਾਸੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਜਦੋਂ ਤੋਂ ਧਰਨਾ ਲੱਗਿਆ ਹੈ, ਵਪਾਰੀ ਪਰੇਸ਼ਾਨ ਨੇ, ਆਮ ਜਨਤਾ ਪਰੇਸ਼ਾਨ ਹੈ, ਲੋਕ ਪਰੇਸ਼ਾਨ ਨੇ, ਤਾਂ ਹੁਣ ਸੁਖਾਲਾ ਕਰਨ ਵਾਸਤੇ, ਵਪਾਰੀ ਨੂੰ, ਪੰਜਾਬ ਨੂੰ ਆਰਥਿਕ ਤੰਗੀ ਤੋਂ ਕੱਢਣ ਵਾਸਤੇ ਇਹ ਧਰਨਾ ਜਿਹੜਾ ਹਟਾਉਣਾ ਪਿਆ।
ਦੇਖੋ, ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਆਪ ਪਾਰਟੀ ਮਾਨ ਸਰਕਾਰ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ, ਉਹ ਜੱਗ ਜ਼ਾਹਰ ਹੈ। ਉਹਦੇ ਬਾਰੇ ਸਾਰੇ ਅਖਬਾਰ, ਪ੍ਰੈਸ, ਮੀਡੀਆ, ਸੋਸ਼ਲ ਮੀਡੀਆ ਨੰਗਾ ਕਰ ਰਹੀ ਹੈ, ਜੱਗ ਜ਼ਾਹਰ ਕਰ ਰਹੀ ਹੈ। ਮੈਂ ਕਹਿਣਾ ਚਾਹੁੰਦਾ ਕਿ ਦੁਨੀਆ ਦੇ ਵੱਡੇ ਵੱਡੇ ਮਸਲੇ ਬੈਠ ਕੇ ਹੱਲ ਹੋ ਜਾਂਦੇ। ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ ਸਦੀਆਂ ਸਾਡਾ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦਾ, ਮੁਸਲਮਾਨਾਂ ਦਾ, ਮੁਗਲਾਂ ਦਾ, ਜੋ ਮਰਜ਼ੀ ਕਹਿ ਲਓ, ਆਜ਼ਾਦ ਕਰਾਇਆ ਝੰਡਾ ਚੱਕ ਕੇ ਅਹਿੰਸਾ ਦਾ। ਕੋਈ ਗੋਲੀ ਨਹੀਂ ਚਲਾਈ, ਕੋਈ ਡਾਂਗ ਨਹੀਂ ਚਲਾਈ, ਕੋਈ ਹਿੰਸਾ ਨਹੀਂ ਕੀਤੀ। ਪਰ ਇਹਨਾਂ ਨੇ, ਮੈਂ ਤਾਂ ਕਹਾਂਗਾ, ਕਾਨੂੰਨ ਹੱਥ ਵਿੱਚ ਲੈ ਕੇ ਹੰਕਾਰੇ ਹੋਏ ਮਾਨ ਸਾਹਿਬ ਨੇ, ਸਰਕਾਰ ਨੇ, ਪੰ- ਪੰਜਾਬ ਪੁਲਿਸ ਨੇ ਜੋ ਧੱਕਾ ਕੀਤਾ, ਰੱਬ ਇਹਨਾਂ ਨੂੰ ਮਾਫ ਨਹੀਂ ਕਰੇਗਾ। ਪਹਿਲਾਂ ਮੀਟਿੰਗ ਬੁਲਾਈ, ਰਸਮੀ ਮੀਟਿੰਗ ਸਰਕਾਰ ਨੇ ਕੀ ਮੀਟਿੰਗ ਘਰ ਬੁਲਾ ਕੇ ਬੇਇੱਜ਼ਤ ਕਰੋ, ਉੱਚਾ ਬੋਲੋ ਹੰਕਾਰ ਵਿੱਚ ਆ ਕੇ ਕਿ ਜੋ ਕਰਨਾ ਕਰ ਲਓ, ਮੈਨੂੰ ਨਰਮੀ ਨਾ ਸਮਝੋ। ਉਹ ਪੰਜਾਬ ਦੇ ਜੱਟ ਹੈ, ਕਿਸਾਨ ਆ ਭਾਈ, ਇਹ ਅਣਖੀ ਹੁੰਦੇ ਆ। ਮਾਨ ਸਾਹਿਬ, ਤੁਸੀਂ ਰਹੇ ਹੋ ਦੂਜੇ ਪਾਸੇ, ਫਿਲਮਾਂ ਵਾਲੇ ਪਾਸੇ, ਕਮੇਡੀ ਵਾਲੇ ਪਾਸੇ। ਸਿਆਸਤ ਹੈ, ਸਿਆਸਤ ਕਰਨੀ, ਪੰਜਾਬ ਨੂੰ ਚਲਾਉਣਾ, ਸੂਬੇ ਨੂੰ ਚਲਾਉਣਾ ਸਿੱਖੋ। ਜੇ ਸਿੱਖਣਾ ਅੱਜ ਦੇਖ ਕੇ ਇਤਿਹਾਸ ਬੇਅੰਤ ਸਿੰਘ ਤੋਂ, ਗਿਆਨੀ ਜ਼ੈਲ ਸਿੰਘ ਤੋਂ ਤੇ ਪ੍ਰਕਾਸ਼ ਸਿੰਘ ਬਾਦਲ ਤੋਂ। ਮੈਂ ਚਾਹੇ ਕਾਂਗਰਸੀ ਹਾਂ, ਉਹ ਅੰਗਰੇਜ਼ ਨਹੀਂ, ਜੋ ਉਹਨਾਂ ਦੀ ਆਮ ਛਵੀ ਬਣੀ ਹੋਈ ਹੈ। ਅੱਜ ਸਾਰਾ ਕਿਸਾਨ ਦੁਖੀ ਆ, ਪਰੇਸ਼ਾਨ ਹੈ, ਮਜਬੂਰ ਹੋ ਕੇ ਨਾਰਾ ਦੇ ਕੇ ਮੰਤਰੀਆਂ ਦਾ ਘਿਰਾਓ ਕਰ ਰਹੇ ਆ, ਘਰਾਂ ਜਾ ਕੇ ਤੁਹਾਡਾ ਘਿਰਾਓ ਕਰ ਰਹੇ ਆ। ਸਾਨੂੰ ਭੁਲੇਖਾ ਸੀ ਕਿ ਮੋਦੀ ਸਰਕਾਰ ਹੀ ਬੜੀ ਜਾਬਰ ਹੈ, ਡੇਢ ਸਾਲ ਹੋ ਗਿਆ ਮੰਨਦੀ ਨਹੀਂ ਹੈ, ਕਿਉਂ ਕਿਸਾਨ ਵਿਰੋਧੀ ਹੈ, ਕਿਸਾਨੀ ਵਿਰੋਧੀ ਹੈ। ਤੁਸੀਂ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਦੁਖੀ ਕਿਸਾਨ ਡੇਢ ਸਾਲ ਤੋਂ ਵਿਚਾਰਾ ਸਬਰ ਮੁੱਕ ਚੁੱਕਿਆ, ਜ਼ਖਮਾਂ ਨੂਨ ਛਿੜਕਿਆ ਬੁਲਾ ਕੇ ਉਹਨੂੰ ਬੇਇੱਜ਼ਤੀ ਕੀਤੀ ਹੈ। ਸਰਕਾਰ ਤੁਹਾਡੀ ਕਾਹਦੀ ਹੈ? ਕੇਜਰੀਵਾਲ ਸਾਹਿਬ ਨੇ ਹੁਣ ਤੱਕ ਕੋਈ ਇਹਦੇ ਬਾਰੇ ਨਹੀਂ ਕਿਹਾ। ਕੇਜਰੀਵਾਲ ਸਾਹਿਬ ਨੇ ਹੁਣ ਇੱਕ ਬਿਆਨ ਨਹੀਂ ਦਿੱਤਾ ਕਿ ਗਲਤ ਹੋਇਆ। ਮੈਂ ਸਮਝਦਾ ਚਾਹੇ ਸਾਡੇ ਵਪਾਰੀ ਵੀਰ ਹੈ, ਚਾਹੇ ਆਮ ਜਨਤਾ ਹੈ, ਸਾਰੇ ਸਾਡੇ ਸਮਾਜ ਦੇ ਅੰਗ ਨੇ। ਹਰ ਚੀਜ਼ ਦਾ ਬੈਠ ਕੇ ਹੱਲ ਕੀਤਾ ਜਾ ਸਕਦਾ ਹੈ। ਟਕਰਾਅ ਵਿੱਚ ਆ ਕੇ ਦੇਖ ਲਓ, ਅੱਜ ਰੂਸ ਤੇ ਸਾਡੇ ਯੂਕਰੇਨ ਦਾ ਕੀ ਹਾਲ ਹੋਇਆ, ਤਬਾਹ ਹੋ ਗਏ। ਟਕਰਾਅ, ਤਲਖੀ, ਗੁੱਸਾ ਤਬਾਹੀ ਦੀ ਨਿਸ਼ਾਨੀ ਹਮੇਸ਼ਾ ਹੁੰਦੀ ਹੈ। ਬਹੁਤ ਮਾੜੀ ਗੱਲ ਹੋਈ ਹੈ ਜੋ ਹੋਈ ਹੈ, ਲੇਕਿਨ ਮੈਂ ਕਹਿਣਾ ਚਾਹੁੰਦਾ, ਅੱਜ ਧਰਨਾ ਅਸੀਂ ਮਾਰਿਆ, ਬਹੁਤ ਵੱਡੀ ਗਿਣਤੀ ਸਾਡੇ ਸਾਥੀ ਇੱਥੇ ਆਏ ਨੇ, ਸਭ ਨੇ ਆ ਕੇ ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਹੈ। ਅਸੀਂ ਪੁਤਲਾ ਫੂਕਿਆ ਪੰਜਾਬ ਸਰਕਾਰ ਦਾ ਪ੍ਰਦਰਸ਼ਨ ਕਰਦੇ ਹੋਏ, ਤਾਂ ਕਿ ਉਹਨੂੰ ਮਾੜਾ ਮੋਟਾ ਹੋਸ਼ ਆਵੇ, ਜਨਤਾ ਚ ਆਵਾਜ਼ ਜਾਵੇ ਕਿ ਸਾਰਾ ਪੰਜਾਬ, ਸਾਰਾ ਸਮਾਜ, ਸਾਰਾ ਸਮਾਜੀ ਵਰਗ ਉਹਦੇ ਨਾਲ ਜੁੜਿਆ ਹੋਇਆ।
ਇਹ ਮੈਂ ਗੱਲ ਕਹਿਣੀ ਚਾਹੁੰਦਾ, ਮਾਨ ਸਾਹਿਬ ਹੋਸ਼ ਵਿੱਚ ਆਓ, ਆਪਣੀ ਗਲਤੀ ਮੰਨ ਕੇ ਜਨਤਕ ਮਾਫੀ ਮੰਗੋ ਸਾਰੀ ਕਿਸਾਨ ਵੀਰਾਂ ਤੋਂ, ਗੱਲ ਵਧਾਓ, ਮੀਟਿੰਗ ਕਰੋ, ਗੱਲ ਸੁਣ ਕੇ ਮਤਾ ਪਾਸ ਕਰੋ ਵਿਧਾਨ ਸਭਾ 'ਚ ਕਿ ਕਿਸਾਨ ਦੀ ਵਾਜਬ ਮੰਗਾਂ ਹੈਗੀਆਂ, ਔਰ ਮਤਾ ਪਾਸ ਕਰਕੇ ਮੁੱਖ ਮੰਤਰੀ ਬਤੌਰ ਨੁਮਾਇੰਦਾ ਬਣ ਕੇ ਨਾਲ ਲੈ ਕੇ ਜਾਓ ਕਿਸਾਨਾਂ ਨੂੰ ਆਪਣੇ ਮੋਦੀ ਸਾਹਿਬ ਦੇ ਕੋਲ, ਪ੍ਰਧਾਨ ਮੰਤਰੀ ਕੋਲ, ਸਰਕਾਰ ਕੋਲ, ਤਾਂ ਕਿ ਮਸਲਾ ਹੱਲ ਕਰ ਸਕੇ। ਸਾਰੇ ਤੁਹਾਡੇ ਧੰਨਵਾਦੀ ਹੋਵਾਂਗੇ। ਪਰ ਜੋ ਇਹ ਇਹਨਾਂ ਦਿਨਾਂ 'ਚ ਹੋਇਆ, ਅੱਜ ਜੋ ਨੰਗਾ ਨਾਚ ਤੁਹਾਡੀ ਪੁਲਿਸ ਨੇ ਕੀਤਾ ਹੈ, ਸਾਰਾ ਸਮਾਜ ਦਾ ਔਰ ਪੰਜਾਬ ਨਿੰਦਿਆ ਨਿਖੇਧੀ ਕਰਦਾ ਹੈ, ਉਹ ਬੜਾ ਦੁੱਖ ਹੈ ਇਸ ਗੱਲ ਦਾ।
ਕੰਗ ਸਾਹਿਬ, ਤੁਹਾਨੂੰ ਦੇਖਦੇ ਹੋ ਕਿ ਸੂਬਾ ਸਰਕਾਰ ਦੇ ਸਕਦੀ ਹੈ ਐਮਐਸਪੀ, ਕਾਨੂੰਨ ਬਣ ਸਕਦਾ? ਕਿਉਂ ਤੁਸੀਂ ਮੰਤਰੀ ਵੀ ਰਹੇ ਹੋ, ਦੂਜੇ ਪਾਸੇ ਐਮਐਲਏ ਵੀ ਕਾਫੀ ਵਾਰ ਰਹੇ ਹੋ, ਕਿ ਇਦਾਂ ਦਾ ਕੋਈ ਪ੍ਰਸਤਾਵ ਪੈ- ਕਰ ਸਕਦੇ ਵਿਧਾਨ ਸਭਾ 'ਚ ਪਾਸ?
ਤਾਂ ਤੁਸੀਂ ਕਿਹਾ, ਮੈਂ ਬਾਕੀ ਤਿੰਨ ਵਾਰ ਮੰਤਰੀ ਰਿਹਾ, ਮੇਰੇ ਵੱਡੇ ਵੱਡੇ ਮਹਿਕਮੇ ਨੇ, ਕਾਫੀ ਤਜਰਬਾ ਤਿਲਫਲ ਮੈਨੂੰ ਹੈਗਾ। ਜੇ ਹਰਿਆਣਾ ਸਰਕਾਰ ਬੀਜੇਪੀ ਦੀ ਐਮਐਸਪੀ ਦੇ ਸਕਦੀ ਹੈ, ਕੁਛ ਇਹ ਕਿਉਂ ਨਹੀਂ ਦੇ ਸਕਦੇ ਬਈ? ਦੱਸੋ ਮੈਨੂੰ, ਕਿਉਂ ਨਹੀਂ ਦੇ ਸਕਦੇ? ਪਰ ਇਹ ਸਾਬਤ ਹੋ ਗਿਆ ਇਹ ਝੂਠੀ ਮਕਾਰ ਦੋਗਲੀ ਸਰਕਾਰ ਹੈ। ਔਰ ਜੋ ਅੱਜ ਪੰਜਾਬ ਨੂੰ ਮਾਰ ਪੈ ਰਹੀ ਹੈ, ਇਨਕੰਪੀਟੈਂਟ ਹੈ, ਇਨਐਕਸਪੀਰੀਅੰਸ ਹੈ, ਤਜਰਬਾ ਹੀ ਇਹਨੂੰ ਹੈ ਨਹੀਂ ਕਿਸੇ ਗੱਲ ਦਾ, ਅਫਸਰਸ਼ਾਹੀ ਕੰਟਰੋਲ 'ਚ ਨਹੀਂ ਹੈ, ਸਾਰੇ ਪਾਸੇ ਆ ਗਰਮੀ 'ਚ ਪਈ ਹੈ, ਗੱਲ ਸੁਣਦੇ ਕੋਈ ਨਹੀਂ ਹੈ। ਐਮਐਲਏ ਸਾਹਿਬਾਨ ਹੈ, ਮੰਤਰੀ ਸਾਹਿਬਾਨ ਹੈ, ਕੁਝ ਛੱਡ ਕੇ ਚੰਦ ਹੋਣਗੇ, ਮੈਂ ਨਹੀਂ ਕਹਿੰਦਾ, ਬਾਕੀ ਤਾਂ ਸਭ ਨੂੰ ਇੱਕੋ ਹੀ ਫਾਰਮੂਲਾ ਹੈ, ਇੱਕੋ ਹੀ ਵਨ ਪੁਆਇੰਟ ਪ੍ਰੋਗਰਾਮ ਹੈ ਕਿ ਮਾਇਆ ਇਕੱਠੀ ਕਰ ਲਓ, ਮੁੜ ਕੇ ਐਮਐਲਏ ਬਣਨਾ ਇਹ ਨਹੀਂ ਬਣਨਾ। ਇਹ ਰਿਪੋਰਟਾਂ ਸੀਆਈਡੀ ਕਹਿ ਰਹੀਆਂ। ਇਸੇ ਗ- ਗਲਤ ਹੈ ਸਾਡੀ ਬੀਬੀ ਹਟਾਈ ਅਨਮੋਲ ਮਾਨ ਅਹੁਦੇ ਤੋਂ, ਉਹਨੇ ਉਹ ਝਾੜੂ ਫੜ ਲਿਆ ਸੀ ਇੱਥੇ ਇਲਾਕੇ ਸਾਡੇ ਆ ਕੇ, ਕਿਆ ਖਿਜ਼ਰਾਬਾਦ ਮਾਈਨਿੰਗ ਤੋਂ ਇੱਥੇ, ਕਿਆ ਖੱਬੇ ਸੱਜੇ, ਜੋ ਲੋਕ ਦੱਸਦੇ ਹੈ, ਜੱਗ ਜ਼ਾਹਰ ਹੋਇਆ, ਸਬੂਤ ਕਰਦਾ ਆ ਪਾਰਟੀ ਮੰਤਰੀ ਹਟਾ ਕੇ ਕਿ ਤੇਰੇ ਖਿਲਾਫ ਭਾਈ ਜੋ ਸਬੂਤ ਸਾਹਿਬ ਮਿਲ ਗਏ ਸਾਨੂੰ ਭ੍ਰਿਸ਼ਟਾਚਾਰ ਦੇ। ਤੋਂ ਮਤਲਬ ਕਹਿਣ ਦਾ ਮੰਦਭਾਗਾ ਕਿ ਪੰਜਾਬ ਸਰਕਾਰ ਅਣਜਾਣ ਬਣ ਗਈ ਹੈ, ਤਜਰਬਾ ਇਹਨੂੰ ਹੈ ਨਹੀਂ, ਤੋ ਇਸ ਕਰਕੇ ਸਾਰਾ ਪੰਜਾਬ ਭੁਗਤ ਰਿਹਾ ਹੈ। ਚੰਦ ਮਹੀਨੇ ਬਾਕੀ ਰਹਿ ਗਏ ਹੈ। ਗੁਰੂ ਮਹਾਰਾਜ ਮਾਤਾ ਵੈਸ਼ਨੋ ਦੇਵੀ ਕਿਰਪਾ ਕਰੂਗੀ, ਇਲੈਕਸ਼ਨ ਹੋਣੇ ਆ ਸਤਾਈ ਦੇ ਵਿੱਚ, ਸਮਾਂ ਨੇੜੇ ਆ ਗਿਆ ਔਰ ਸਾਡੀ ਕਾਂਗਰਸ ਪਾਰਟੀ ਸਰਕਾਰ ਬਣਨੀ ਹੈ, ਪ੍ਰਮਾਤਮਾ ਸੁੱਖ ਰੱਖੀ ਔਰ ਮੁੜ ਕੇ ਪੰਜਾਬ ਨੂੰ ਅਸੀਂ ਲੀਹਾਂ ਤੇ ਲੈ ਕੇ ਆਵਾਂਗੇ।
ਕੰਗ ਸਾਹਿਬ, ਜਿਹੜੀ ਸਿਆਸਤ ਹੈ, ਸਿਆਸਤ ਦੇ ਵਿੱਚ ਲੀਡਰਾਂ ਦਾ ਕੋਈ ਦੀਨ ਧਰਮ, ਕੋਈ ਜ਼ੁਬਾਨ ਹੁੰਦੀ ਹੈ? ਕਿਉਂਕਿ ਤੁਸੀਂ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਨੁਮਾਇੰਦਗੀ ਕਰਦੇ ਆ ਰਹੇ ਹੋ, ਹੁਣ ਵੀ ਹਲਕੇ ਦੇ ਵਿੱਚ ਵਿਚਰਦੇ ਹੋ।
ਮੈਂ ਇਹ ਗੱਲ ਪਹਿਲਾਂ ਕਹਿ ਚੁੱਕਿਆ ਕਿ ਜੋ ਸਾਡਾ ਹਿੰਦੁਸਤਾਨੀ ਪੰਜਾਬੀ ਕੋਈ ਵੀ ਹੈਗਾ, ਉਹ ਜ਼ਬਾਨ ਨੂੰ ਤਰਜੀਹ ਦਿੰਦਾ ਕਿ ਗੱਲ ਕਹਿਤੀ ਕਹਿਤੀ। ਇਹਨਾਂ ਜ਼ਬਾਨ ਹੀ ਕੋਈ ਨਹੀਂ, ਅਸੂਲ ਹੀ ਕੋਈ ਨਹੀਂ ਹੈ, ਕੀਮਤਾਂ ਕਦਰਾਂ ਕੋਈ ਨਹੀਂ ਹੈ।
ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ, ਜਿਨ ਦੋ ਹਜ਼ਾਰ ਸਤਾਈ ਵਾਸਤੇ ਵੀ ਉਹਨਾਂ ਨੂੰ ਦੱਸਦੇ ਕਿ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਅਸੀਂ ਹਲਕੇ ਵਿੱਚੋਂ ਚੋਣ ਲੜਾਂਗੇ। ਜਿਸ ਤਰੀਕੇ ਨਾਲ ਵੱਡੇ ਇਕੱਠ ਹੁਣ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਦੂਜੇ ਪਿੰਡਾਂ ਦੇ ਵਿੱਚ ਫੇਰੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਟਿਕਟ ਮਿਲਦੀ ਹੈ, ਨਹੀਂ ਮਿਲਦੀ। ਦੂਜੇ ਪਾਸੇ ਕਿਸਾਨਾਂ ਦੇ ਹੱਕ ਵਿੱਚ ਜਿਹੜੇ ਹਿੱਕ ਤਾਣ ਕੇ ਖੜ੍ਹ ਗਏ ਨੇ ਕਾਂਗਰਸ ਪਾਰਟੀ ਦੇ ਇਹ ਜਿਹੜੇ ਪੁਰਾਣੇ ਲੀਡਰ ਨੇ। ਦੇਖਦੇ ਹਾਂ ਕਿਸਾਨਾਂ ਨੂੰ ਕੀ ਇਨਸਾਫ ਮਿਲਦਾ। ਦੂਜੇ ਪਾਸੇ ਕਰਨਲ ਬਾਠ ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।